NTV Punjab Himachal Haryana ਦੇਖ ਰਹੇ ਹੋ ਤੁਸੀਂ। ਤਾਂ ਇਸ ਵੇਲੇ ਪੰਜਾਬ ਦੇ ਵਿੱਚ ਦੋ ਵੱਡੇ ਅਭਿਆਨ ਚੱਲ ਰਹੇ ਨੇ, ਯੁੱਧ ਨਸ਼ਿਆਂ ਵਿਰੁੱਧ ਅਤੇ ਆਪਰੇਸ਼ਨ ਪ੍ਰਹਾਰ। ਇਸ ਦੇ ਵਿੱਚ ਹੁਣ ਤੱਕ ਬਹੁਤ ਵੱਡੀਆਂ ਰਿਕਵਰੀਆਂ ਤੇ ਗ੍ਰਿਫਤਾਰੀਆਂ ਜਿਹੜੀਆਂ ਉਹ ਹੋ ਚੁੱਕੀਆਂ ਨੇ। ਉਸ ਦੇ ਵਿੱਚ ਅੱਜ ਵੀ ਗ੍ਰਿਫਤਾਰੀਆਂ ਹੋਈਆਂ ਨੇ, ਬਹੁਤ ਸਾਰੇ ਹਥਿਆਰ ਮਿਲੇ ਨੇ। ਤਾਂ ਸਾਰੀ ਜਾਣਕਾਰੀ ਦੇ ਲਈ ਸਾਡੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ। ਸਰ, ਅੱਜ ਦੀ ਕੀ ਜਾਣਕਾਰੀ ਹੈ ਜੋ ਅੱਜ ਗ੍ਰਿਫਤਾਰੀ ਹੋਈ ਹੈ?
ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਗੈਂਗਸਟਰਾਂ ਤੇ ਵਾਰ ਕੈਂਪੇਨ ਹੈ, ਉਹਦੇ ਤਹਿਤ ਔਰ ਜਿਹੜਾ ਆਪਰੇਸ਼ਨ ਪ੍ਰਹਾਰ ਚੱਲ ਰਿਹਾ ਹੈ 2, ਉਹਦਾ ਥਰਡ ਤੇ ਕੱਲ੍ਹ ਲਾਸਟ ਡੇ ਹੈ। ਪਹਿਲੇ 2 ਦਿਨਾਂ 'ਚ ਵੀ ਬਹੁਤ ਵੱਡੀ ਸਕਸੈਸ ਮਿਲੀ ਹੈ। ਬਹੁਤ ਸਾਰੇ ਸਫਿਸਟੀਕੇਟਡ ਵੈਪਨ ਔਰ ਵਿਦ ਮੈਥਾਮਫੈਟਾਮਾਈਨ ਆਈਸ ਜਿਹੜੀ ਡਰੱਗ ਹੈ, ਉਹਦੇ ਨਾਲ ਅਸੀਂ ਰਿਕਵਰੀ ਕੀਤੀ। ਪਹਿਲੇ ਕੇਸ 'ਚ ਵੀ ਫਸਟ ਡੇ 6 ਪਿਸਟਲ ਸੀ, ਕੱਲ੍ਹ ਦੋ ਪਿਸਟਲ ਸੀਗੇ ਜਿਹੜੇ ਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਤੋਂ ਆਏ। ਹੀਰੋਇਨ ਤੇ 11,90,000 ਪਹਿਲੇ ਦਿਨ ਜਿਹੜਾ ਅਸੀਂ ਡਰੱਗ ਮਨੀ ਵੀ ਰਿਕਵਰ ਕੀਤੀ। ਕੱਲ੍ਹ ਹਾਫ ਕੇਜੀ ਮੈਥਾਮਫੈਟਾਮਾਈਨ ਨਾਲ ਸੀਗੀ ਪਿਸਟਲ ਦੇ। ਔਰ ਅੱਜ ਇਹ ਬਹੁਤ ਵੱਡਾ ਇੱਕ ਜਿਹੜਾ ਮੋਡਿਊਲ ਹੈ, ਕ੍ਰਾਸ ਬਾਰਡਰ ਆਰਮਸ ਮੋਡਿਊਲ, ਇਹਨੂੰ ਨੈਟਵਰਕ ਕਹਿ ਸਕਦੇ ਹਾਂ ਆਪਾਂ। ਪੰਜ ਸਫਿਸਟੀਕੇਟਡ ਤੇ ਲੀਥਲ ਵੈਪਨ ਰਿਕਵਰ ਕੀਤੇ ਗਏ, ਦੋ ਆਰੋਪੀ ਇਹਦੇ ਚ ਫੜੇ ਗਏ ਨੇ। ਤਿੰਨ ਗਲੌਕ ਨੇ 9 mm ਦੇ ਔਰ .30 ਬੋਰ ਦੇ ਦੋ ਪਿਸਟਲ ਨੇ।
ਜੀ।
ਰੋਹਿਤ ਅਰੋੜਾ ਜਿਹੜਾ ਇੱਕ ਕੇਟਰਿੰਗ ਦਾ ਕੰਮ ਕਰਦਾ ਹੈ, ਇਹ ਫੜਿਆ ਗਿਆ ਪਹਿਲਾਂ। ਔਰ ਇਹ ਬੰਦਾ ਪੁਰਾਣਾ, ਇਹਦਾ ਬੈਕਗ੍ਰਾਉਂਡ, ਤਿੰਨ ਮੁਕੱਦਮੇ ਇਹਦੇ ਖਿਲਾਫ ਇੰਪੋਰਟੈਂਟ ਦਰਜ ਨੇ। ਸੋਨੂ ਕੰਗਲਾ ਇੱਕ ਨੋਨ ਕ੍ਰਿਮੀਨਲ ਹੈਗਾ, ਗੈਂਗਸਟਰ, ਜੋ ਅੱਜਕੱਲ੍ਹ ਜੇਲ੍ਹ 'ਚ ਲੌਜਡ ਹੈ, ਉਹਦੇ ਨਾਲ ਐਸੋਸੀਏਟਿਡ ਹੈ ਪੁਰਾਣਾ।
ਜੀ।
ਜੇਲ੍ਹ ਤੋਂ ਵਿੱਚ ਇਹਨਾਂ ਦੇ ਲਿੰਕਸ ਐਸਟੈਬਲਿਸ਼ ਹੋ ਜਾਂਦੇ ਆ ਔਰ ਬਾਹਰ ਰਾਬਤਾ ਇਹ ਕਰ ਲੈਂਦੇ ਆ। ਜਿਹਦਾ ਪਿਛੋਕੜ ਦੇਖੀਏ, ਆਰਮਜ਼ ਐਕਟ ਤੇ ਵਿਦ ਗਨ ਪੁਆਇੰਟ ਸਨੈਚਿੰਗ ਦਾ ਇਹਦੇ ਖਿਲਾਫ ਪਰਚਾ ਦਰਜ ਹੈ ਡੀ ਡਿਵੀਜ਼ਨ 'ਚ।
ਜੀ।
2022 'ਚ ਇੱਕ ਪਿਸਟਲ .30 ਬੋਰ ਉਦੋਂ ਫੜਿਆ ਗਿਆ। ਫਿਰ ਜਦੋਂ ਜੇਲ੍ਹ ਚਲਾ ਗਿਆ, ਉੱਥੇ ਮੋਬਾਈਲ ਇਹਨੂੰ ਇਹ ਤੋਂ ਫੜਿਆ ਗਿਆ, ਪ੍ਰਿਜ਼ਨ ਐਕਟ ਦਾ ਪਰਚਾ ਦਰਜ ਹੋਇਆ। ਉਸ ਤੋਂ ਇਲਾਵਾ ਇਹਦੇ ਖਿਲਾਫ ਆਲਮੋਸਟ ਕਮਰਸ਼ੀਅਲ ਕੁਆਂਟੀਟੀ ਦਾ ਤੇ ਨਾਲ 55,000 ਦੇ ਕਰੀਬ ਡਰੱਗ ਮਨੀ ਸਿਵਲ ਲਾਈਨ 'ਚ 8ਵੇਂ ਮਹੀਨੇ 2025 ਦੇ ਵਿੱਚ ਹੀ ਇਹ ਗ੍ਰਿਫਤਾਰ ਹੋਇਆ। ਦੂਜਾ ਸਾਥੀ ਹੈ ਹਰਪ੍ਰੀਤ ਹੈਪੀ, ਵੈਲਡਿੰਗ ਦਾ ਕੰਮ ਕਰਦਾ, ਉਹਦੇ ਤੋਂ ਕੈਪਸੂਲਸ 304 ਫੜੇ ਗਏ ਏਅਰਪੋਰਟ ਪੁਲਿਸ ਸਟੇਸ਼ਨ ਦੀ ਜੁਰਿਸਡਿਕਸ਼ਨ ਦੇ ਵਿੱਚੋਂ। ਫਿਰ ਆਰਮਜ਼ ਐਕਟ ਦਾ ਇੱਕ ਪਰਚਾ ਦਰਜ ਹੋਇਆ, ਪਿਸਟਲ 32 ਬੋਰ ਤੇ ਲਾਈਵ ਕਾਰਟ੍ਰਿਜਸ ਮਿਲੇ, ਉਹ ਵੀ ਏਅਰਪੋਰਟ ਦੇ ਏਰੀਏ 'ਚ 2024 'ਚ। 2025 ਦੇ ਵਿੱਚ ਛੇਹਰਟਾ ਦੇ ਵਿੱਚ ਇਹ ਤੋਂ ਇੱਕ ਗਲੌਕ ਤੇ ਕੁਝ ਲਾਈਵ ਕਾਰਟ੍ਰਿਜਸ ਰਿਕਵਰ ਕੀਤੇ ਗਏ। ਔਰ ਇਹ ਬੰਦੇ ਬਾਰ-ਬਾਰ ਬੇਲ ਤੇ ਆ ਕੇ ਇਹੀ ਕੰਮ ਕਰ ਰਹੇ ਆ, ਡਰੱਗ ਦਾ ਵੀ ਤੇ ਪਲੱਸ ਆਰਮਸ ਦਾ।
ਤੇ ਹੁਣ ਵੀ ਸਾਰੇ ਕੈਟਰਿੰਗ ਦਾ ਕੰਮ ਨਾਲ ਨਾਲ ਕਰ ਰਿਹਾ ਸੀਗਾ ਜੀ?
ਨਾਲ ਨਾਲ ਕਰੀ ਜਾਂਦੇ ਜੀ, ਉਹ ਇੱਕ ਵਿਖਾਵਾ ਵੀ ਹੁੰਦਾ ਤੇ ਆਪਣਾ ਲੋਕਾਂ ਦੇ ਵਿੱਚ ਜਿਹੜਾ ਵਿਚਰਨ ਦਾ ਇੱਕ ਬੜਾ ਵਧੀਆ ਮਾਧਿਅਮ ਬਣ ਜਾਂਦਾ ਹੈ।
ਜਿੱਦਾਂ ਸਰ ਤੁਸੀਂ ਦੱਸਿਆ ਕਿ ਸੋਨੂ ਕੰਗਲੇ ਦੇ ਨਾਲ ਇਹ ਪਹਿਲਾਂ ਤਾਲਮੇਲ ਰੱਖਦਾ ਰਿਹਾ, ਹੁਣ ਵੀ ਕੀ ਉਹਦੇ ਕਹਿਣ ਤੇ ਕੰਮ ਕਰ ਰਿਹਾ ਸੀ ਜਾਂ ਕੋਈ ਹੋਰ ਬੰਦਾ ਜਿਹੜਾ ਸਾਹਮਣੇ ਆਇਆ ਹੋਵੇ?
ਸੋਨੂ ਕੰਗਲੇ ਦਾ ਡਾਇਰੈਕਟ ਇਨਵੋਲਵਮੈਂਟ ਹੁਣ ਇਸ ਕਿਸੇ ਆਰਮਸ ਦੇ ਨੈਟਵਰਕ ਦੇ ਵਿੱਚ ਜਾਂ ਇਹਦੀਆਂ ਕ੍ਰਿਮੀਨਲ ਐਕਟੀਵਿਟੀ 'ਚ ਨਹੀਂ ਆਇਆ, ਬਟ ਪੁਰਾਣਾ ਉਹਦਾ ਕਾਫੀ ਕਰੀਬੀ ਐਸੋਸੀਏਟ ਰਿਹਾ।
ਸਰ, ਬਾਰਡਰ ਏਰੀਏ ਦੇ ਵਿੱਚ ਹੀ ਡਰੋਨ ਰਾਹੀਂ ਚੀਜ਼ਾਂ ਪੁਸ਼ਅਪ ਹੁੰਦੀਆਂ ਨੇ ਜਾਂ ਕੁਛ ਉੱਥੇ ਸੁੱਟੀਆਂ ਜਾਂਦੀਆਂ ਨੇ, ਫਿਰ ਅੱਗੇ ਡਿਲੀਵਰ ਕੀਤੀਆਂ ਜਾਂਦੀਆਂ ਨੇ। ਜਿਸ ਤਰ੍ਹਾਂ ਤੁਸੀਂ ਕੱਲ੍ਹ ਵੀ ਰਾਣੀਆਂ ਪਿੰਡ ਤੋਂ ਇੱਕ ਵੱਡੀ ਰਿਕਵਰੀ ਹੋਈ ਆ, ਉਹ ਅਰੈਸਟ ਹੋਇਆ ਸਤਨਾਮ ਸਿੰਘ, ਕੋਈ ਇਹਨਾਂ ਦੇ ਆਪਸ ਵਿੱਚ ਕਿਸੇ ਦੇ ਨਾਲ ਲਿੰਕ ਜੁੜਦੇ ਹੋਣ?
ਦੇਖੋ, ਪਾਕਿਸਤਾਨ ਬੇਸਡ ਹੈਂਡਲਰਸ ਆਪਣੇ ਅਲੱਗ-ਅਲੱਗ ਨਾਮ, ਅਲੱਗ-ਅਲੱਗ ਵਰਚੁਅਲ ਨੰਬਰਸ ਦੇ ਉੱਤੇ social media platforms, apps use ਕਰਦੇ ਆ। ਅਗਰ ਸੇਮ ਬੰਦਾ ਹੁੰਦਾ ਵੀ ਹੈ ਤਾਂ ਉਹ ਡੈਫੀਨੇਟਲੀ ਦੂਜੇ ਬੰਦੇ ਨੂੰ ਆਪਣਾ ਨਾਮ ਅਲੱਗ ਦੱਸ ਦਿੰਦਾ ਹੈ। ਸੋ ਉਹ ਚੀਜ਼ਾਂ ਦੇ ਉੱਤੇ ਅਸੀਂ ਕੰਮ ਕਰਦੇ ਰਹਿੰਦੇ ਹਾਂ। ਜੋ ਵੀ ਟੈਕਨੀਕਲ ਜਾਂ ਹੋਰ ਸਾਡੇ ਕੋਲ ਐਵੀਡੈਂਸ ਆਉਂਦੀ ਹੈ, ਅਸੀਂ ਕੋਰਿਲੇਟ ਕਰਦੇ ਹਾਂ, ਪਰ ਅਜੇ ਇਹ ਕਹਿਣਾ ਬੜਾ ਮੁਸ਼ਕਲ ਹੈ ਇਸ ਸਟੇਜ ਦੇ ਉੱਤੇ ਕਿ ਆਪਾਂ ਇਹ ਇੱਕੋ ਹੀ ਬੰਦਾ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ।
ਇੱਕ ਸਰ, ਜਿੱਦਾਂ ਆਪਰੇਸ਼ਨ ਪ੍ਰਹਾਰ ਚੱਲ ਰਿਹਾ, ਉਸ ਦੇ ਵਿੱਚ ਲਗਾਤਾਰ ਹਰ ਰੋਜ਼ ਸੈਂਕੜੇ ਗ੍ਰਿਫਤਾਰੀਆਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਅਗਰ ਕੋਈ ਸੁਧਰਨਾ ਚਾਹੁੰਦਾ ਜਾਂ ਕਿਸ ਤਰ੍ਹਾਂ ਦੀਆਂ ਟਰਮ ਕੰਡੀਸ਼ਨਸ ਰੱਖੀਆਂ ਗਈਆਂ ਨੇ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਜਾਂ ਨਹੀਂ?
ਦੇਖੋ, ਅਸੀਂ ਤਾਂ ਖੁੱਲ੍ਹੀ ਅਪੀਲ ਮੈਂ ਪਹਿਲਾਂ ਵੀ ਕੀਤੀ ਹੈ ਕਿ ਜਿਹੜੇ ਬੰਦੇ ਸਰੈਂਡਰ ਕਰਨਾ ਚਾਹੁੰਦੇ ਨੌਜਵਾਨ, ਜ਼ਰੂਰ ਆਉਣ, ਮੇਨ ਧਾਰਾ ਚ ਆਉਣ, ਤੇ ਜਿਹੜਾ ਲੀਗਲ ਕਾਰਵਾਈ ਉਹ ਅਸੀਂ ਕਰ ਹੀ ਰਹੇ ਹਾਂ। ਗਲਤ ਰਿਊਮਰਸ ਲੋਕੀ ਉਡਾਈ ਜਾਂਦੇ ਇਸ ਗੱਲ ਤੇ ਕਿ ਜੀ ਪੁਲਿਸ ਇਦਾਂ ਕਰਦੀ ਹੈ, ਉਹ ਕਰਦੀ ਹੈ। ਬਿਲਕੁਲ ਲੀਗਲ ਸਿਸਟਮ ਜੋ ਇਨਫੋਰਸਮੈਂਟ ਇੱਕ ਏਜੰਸੀ ਦਾ ਕੰਮ ਉਹ ਅਸੀਂ ਕਰ ਰਹੇ ਹਾਂ।
ਨਹੀਂ, ਇਸ ਪ੍ਰਹਾਰ ਜੋ ਤੁਹਾਡੇ ਵੱਲੋਂ ਚਲਾਇਆ ਜਾ ਰਿਹਾ ਨਾ, ਇਸ ਦੀ ਪ੍ਰਸ਼ੰਸਾ ਅਕਸਰ ਲੋਕਾਂ ਦੇ ਵੱਲੋਂ ਕੀਤੀ ਵੀ ਜਾ ਰਹੀ ਹੈ ਕਿ ਲੱਗਦਾ ਹੈ ਹੁਣ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਜਿਹੜਾ ਉਹ ਖਤਮ ਹੋਊਗਾ। ਕੋਈ ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਮੈਂ ਡੈਫੀਨੇਟਲੀ ਇਹ ਕਹਿਣਾ ਚਾਹੁੰਦਾ ਕਿ ਦੇਖੋ, ਆਪਣੇ ਬਹਿਕਾਵੇ ਚ ਆ ਕੇ, ਗੱਲਾਂ ਚ ਆ ਕੇ, ਝੂਠੇ ਲਾਰਿਆਂ ਚ ਲਾ ਕੇ ਤੁਹਾਨੂੰ ਲੋਕ ਬਾਹਰ ਬੈਠੇ ਫਸਾ ਲੈਂਦੇ ਆ ਔਰ ਆਪਣੇ ਸਟੇਟ ਦੇ ਵਿੱਚ, ਆਪਣੇ ਮੁਲਕ ਦੇ ਵਿੱਚ ਹੀ ਆਪਾਂ ਕ੍ਰਿਮੀਨਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਆ, ਆਪਣੀ ਲਾਈਫ ਖਰਾਬ ਕਰ ਲੈਂਦੇ ਆ, ਆਪਾਂ ਨੂੰ ਭੁਗਤਣੀ ਪੈਂਦੀ ਆ, ਲੀਗਲ ਐਕਸ਼ਨ ਆਪਣੇ ਤੇ ਹੁੰਦਾ, ਬਾਅਦ ਚ ਕੋਈ ਬਾਤ ਵੀ ਨਹੀਂ ਪੁੱਛਦਾ। ਸੋ ਮਿਹਨਤ ਨਾਲ ਆਪਾਂ ਆਪਣੀ ਕਮਾਈ ਕਰੀਏ। ਗੁਰੂ ਪੀਰਾਂ ਦੀ ਧਰਤੀ ਤੇ ਉੱਤੇ ਆਪਾਂ ਜਨਮ ਲਿਆ ਸਭ ਨੇ ਔਰ ਸਾਡੇ ਬੱਚੇ ਆ, ਸਾਡੇ ਛੋਟੇ ਭਰਾ ਨੇ, ਉਹਨਾਂ ਨੂੰ ਮੈਂ ਹਮੇਸ਼ਾ ਇਹ ਸਮਝਦਾ ਕਿ ਉਹ ਕੁਰਾਹੇ ਪਿਆਂ ਨੂੰ ਰਾਹੇ ਪੈਣਾ ਚਾਹੀਦਾ ਹੈ। ਜੇ ਕੋਈ ਇਹੋ ਜਿਹੀ ਗੱਲ ਹੋਈ ਵੀ ਹੈ ਆਪਣੀ, ਅਸੀਂ ਉਹਦੇ ਤੇ ਬੜਾ ਫਰਾਖ ਦਿਲੀ ਨਾਲ ਔਰ ਹਿਊਮੇਨ ਜਿਹੜਾ ਅਪਰੋਚ ਨਾਲ ਉਹਨਾਂ ਦੇ ਕੇਸਾਂ ਨੂੰ ਵਿਚਾਰਾਂਗੇ।
ਮਿਹਰਬਾਨੀ ਸਰ। ਇਹ ਸਨ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਪੁਲਿਸ ਕਮਿਸ਼ਨਰ ਅੰਮ੍ਰਿਤਸਰ।
ਠੀਕ ਹੈ ਜੀ।
ਸਾਰੀ ਜਾਣਕਾਰੀ ਦਿੱਤੀ ਗਈ ਹੈ ਜੋ ਅੱਜ ਗ੍ਰਿਫਤਾਰੀਆਂ ਹੋਈਆਂ ਨੇ ਉਸ ਦੇ ਵਿੱਚ ਕਿਸ ਤਰ੍ਹਾਂ ਦੇ ਹਥਿਆਰ ਸੀ ਤੇ ਕੌਣ ਉਹ ਮੁਜਰਿਮ ਨੇ ਜੋ ਲਗਾਤਾਰ ਇਸ ਕੰਮ ਦੇ ਵਿੱਚ ਸ਼ਮੂਲੀਅਤ ਰੱਖਦੇ ਨੇ। ਦੇਖਦੇ ਰਹੋ NTV Punjab, Himachal, Haryana. Cameraman ਬਾਵਾ ਦੇ ਨਾਲ ਕਸ਼ਮੀਰ ਸਿੰਘ ਗਿੱਲ।